ਜੈ ਹਿੰਦ ਦੋਸਤੋ। ਦੋਸਤੋ, ਅੱਜ ਤੋਂ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਕਿ ਮੈਂ ਤੇਜ਼ਾਬ ਤੇ ਗੈਸ ਤੋਂ ਬੜਾ ਹੀ ਪਰੇਸ਼ਾਨ ਸੀ। ਇੰਨਾ ਕੁ ਪਰੇਸ਼ਾਨ ਕਿ ਜਦੋਂ ਮੈਂ ਕੋਈ ਚੀਜ਼ ਖਾ ਲੈਂਦਾ ਤੇ ਖਾਣ ਤੋਂ ਬਾਅਦ ਮੈਨੂੰ ਇੰਨੀ ਕੁ ਜ਼ਿਆਦਾ ਪਿਆਸ ਲੱਗਦੀ ਸੀ, ਇੰਨੀ ਕੁ ਜ਼ਿਆਦਾ ਪਿਆਸ ਲੱਗਦੀ ਸੀ ਕਿ ਪਾਣੀ ਪੀਂਦਾ ਸੀ, ਫਿਰ ਪਿਆਸ, ਪਾਣੀ ਪੀਂਦਾ ਸੀ, ਫਿਰ ਪਿਆਸ, ਪਾਣੀ ਪੀਂਦਾ ਸੀ, ਫਿਰ ਪਿਆਸ। ਯਾਨੀ ਕਿ ਢਿੱਡ ਤਾਂ ਭਰੀ ਜਾਂਦਾ ਸੀ, ਪਰ ਗਲਾ ਸੁੱਕੀ ਜਾਂਦਾ ਸੀ, ਪਿਆਸ ਨਹੀਂ ਬੁਝਦੀ ਸੀ। ਤੇ ਮੈਨੂੰ ਕੁਝ ਰਿਅਲਾਈਜ਼ ਹੋਇਆ, ਮੈਂ ਡਾਕਟਰ ਨਾਲ ਗੱਲ ਕੀਤੀ, ਡਾਕਟਰ ਨੇ ਮੈਨੂੰ ਕਿਹਾ ਕਿ ਤੁਹਾਡਾ ਪਾਣੀ ਹੈ ਜਿਹੜਾ ਉਹ ਠੀਕ ਨਹੀਂ ਹੈ, ਆਪਣਾ ਪਾਣੀ ਚੈੱਕ ਕਰੋ। ਤੇ ਮੈਂ ਇਸ ਨੂੰ ਇਗਨੋਰ ਜਾ ਕਰਤਾ ਕਿ ਪਾਣੀ ਆਰਓ ਲੱਗਿਆ, ਐਲਕਲਾਈਨਰ ਫਿਲਟਰ ਲੱਗਿਆ, ਤੇ ਉਹ 'ਚ ਕੀ ਹੋ ਸਕਦਾ, ਪਾਣੀ ਇਸ ਤੋਂ ਬੈਟਰ ਹੋਰ ਕਿਹੜਾ ਹੋ ਸਕਦਾ। ਫਿਰ ਮੈਂ ਜਾ ਕੇ ਦਵਾਈ ਲਈ, ਉਹਨਾਂ ਨੇ ਗੈਸ ਤੇ ਤੇਜ਼ਾਬ ਦੀ ਦਵਾਈ ਦਿੱਤੀ, ਮੈਨੂੰ ਬੜਾ ਰਿਲੀਫ ਮਿਲਿਆ। ਮੈਂ ਕਿਹਾ ਡਾਕਟਰ ਸਾਹਿਬ ਦਵਾਈ ਬਹੁਤ ਵਧੀਆ ਦਵਾਈ ਮੈਨੂੰ ਹੋਰ ਦੇ। ਤੇ ਮੈਂ ਦਵਾਈ ਹੋਰ ਖਾਧੀ। ਜਿੰਨੇ ਤੱਕ ਮੈਂ ਦਵਾਈ ਖਾਈ ਜਾਂਦਾ ਮੇਰਾ ਪੇਟ ਰਿਲੈਕਸ ਹੈ, ਬਹੁਤ ਵਧੀਆ ਹੈ, ਭੁੱਖ ਲੱਗਦੀ ਹੈ। ਬਟ ਜਦੋਂ ਦਵਾਈ ਛੁੱਟ ਜਾਂਦੀ ਹੈ, ਦੂਸਰੇ ਦਿਨ ਹੀ ਫਿਰ ਉਹ ਪ੍ਰੋਬਲਮ ਸ਼ੁਰੂ, ਪੇਟ ਕਲੀਅਰ ਨਾ ਹੋਣਾ, ਗੈਸ ਬਣਨਾ, ਤੇਜ਼ਾਬ ਬਣਨਾ, ਗਲਾ ਸੁੱਕਣਾ, ਪਿਆਸ ਲੱਗਣਾ। ਐਨੀ ਮੇਰੇ ਦੋਸਤ ਨੇ ਇੱਕ ਚੀਜ਼ ਮੈਨੂੰ ਆਫਰ ਕੀਤੀ ਕਿ ਤੂੰ ਆਹ ਜਿਹੜਾ ਪਾਣੀ ਹੈ ਤੇਰੇ ਵਾਲਾ, ਮੇਰੇ ਇੱਕ ਫਿਲਟਰ ਦੇ ਵਿੱਚੋਂ ਦੀ ਪਾ ਕੇ ਉਹਨੂੰ ਫਿਲਟਰ ਕਰਕੇ ਤੇ ਪਾਣੀ ਪੀ। ਤੇ ਮੈਂ ਹੱਸਿਆ ਕਿ ਰੋਜ਼ ਹੀ ਪਾਣੀ ਫਿਲਟਰ ਦਾ ਪੀਣਾ ਭਰਾ ਮੈਂ, ਉਹ ਵੀ ਐਲਕਲਾਈਨਰ ਜਿਹੜਾ ਲੱਗਿਆ ਹੋਇਆ ਘਰੇ ਮੇਰੇ, ਮੈਨੂੰ ਉਹਦੇ ਨਾਲ ਕੁਝ ਨਹੀਂ ਹੋਇਆ ਤੇ ਇਸ ਫਿਲਟਰ ਨਾਲ ਕੀ ਹੋਣਾ। ਤੇ ਉਹਨੇ ਕਿਹਾ ਇੱਕ ਵਾਰ ਕਰਨ ਚ ਕੀ ਹਰਜ ਹੈ, ਤੇ ਮੈਂ ਕੀਤਾ। ਉਹ ਆ ਸੀ ਦੋਸਤੋ ਫਿਲਟਰ। ਇਹ ਫਿਲਟਰ ਦਾ ਨਾਮ ਹੈ Team Way portable steel water alkaliner। ਇਹ ਫਿਲਟਰ ਉਹਨਾਂ ਲਿਆਂਦਾ ਤੇ ਸਿਰਫ ਇੰਨਾ ਕੁ ਕੰਮ ਕੀਤਾ ਕਿ ਆਹ ਢੱਕਣ ਖੋਲ੍ਹਿਆ, ਇਹਦੇ ਵਿੱਚ ਪਾਣੀ ਪਾਇਆ ਤੇ ਪਾ ਕੇ ਇਹਦਾ ਜਿਹੜਾ ਨਲਕਾ ਥੱਲੇ ਵਾਲਾ ਹੈ, ਟੂਟੀ ਹੈ ਜਿਹੜੀ ਜਾਂ ਟੇਪ ਕਹਿ ਦਿੰਦੇ ਆ, ਇਹ ਚੋਂ ਪਾਣੀ ਕੱਢ ਲਿਆ ਨਾਲ ਦੇ। ਤੇ ਮੈਂ ਦੋ ਦਿਨ ਉਹ ਪਾਣੀ ਪੀਤਾ, ਮੈਨੂੰ ਸੇਮ ਉਹੀ ਰਿਲੀਫ ਮਿਲਿਆ ਜੋ ਮੈਂ ਦਵਾਈ ਖਾ ਕੇ ਲੈਂਦਾ ਸੀ। ਮੈਂ ਉਹਨਾਂ ਕੋਲ ਦੁਬਾਰਾ ਗਿਆ ਕਿ ਵੀਰ ਜੀ ਮੈਨੂੰ ਪਾਣੀ ਹੋਰ ਦੇ, ਮੈਨੂੰ ਥੋੜ੍ਹਾ ਜਿਹਾ ਰਿਲੀਫ ਲੱਗਿਆ। ਮੈਂ ਫਿਰ ਪਾਣੀ ਲਿਆ, ਹੋਰ ਬੈਟਰ ਲੱਗਿਆ। ਫਿਰ ਪਾਣੀ ਇੱਕ ਵਾਰੀ ਉਹਨਾਂ ਤੋਂ ਮੰਗਿਆ, ਫਿਰ ਪੀਤਾ, ਫਿਰ ਰਿਲੀਫ ਲੱਗਿਆ। ਤੇ ਅੱਜ ਭਾਜੀ ਮੈਂ ਇਹ ਆਪਣਾ ਪਰਚੇਸ ਕਰ ਲਿਆ। ਕਿਉਂ? ਕਿਉਂਕਿ ਪਿਓਰ ਐਲਕਲਾਈਨਰ ਤੇ ਪਿਓਰ ਗੁੱਡ O R P ਪਾਣੀ ਸਾਨੂੰ ਤਿਆਰ ਕਰਕੇ ਦਿੰਦਾ ਹੈ। ਇਹ ਛੋਟਾ ਜਿਹਾ ਫਿਲਟਰ ਸਾਡੇ ਪਾਣੀ ਨੂੰ ਇੰਨਾ ਸੁਧਾਰ ਦਿੰਦਾ ਹੈ ਕਿ ਸਾਡੇ ਅੰਦਰ ਨਾ ਤਾਂ ਗੈਸ ਬਣਦੀ ਹੈ, ਨਾ ਤੇਜ਼ਾਬ ਬਣਦੀ ਹੈ, ਤੇ ਖਾਣਾ ਇੰਨਾ ਵਧੀਆ ਡਾਈਜੈਸ਼ਨ ਹੁੰਦਾ ਤੇ ਭੁੱਖ ਲੱਗਦੀ।
ਤੇ ਬੰਦਾ ਐਕਟਿਵ ਰਹਿੰਦਾ। ਤੇ ਇੱਥੋਂ ਤੱਕ ਕਿ ਮੈਂ ਸਰਚ ਕੀਤਾ ਕਿ ਇਹਦਾ ਐਲਕਲਾਈਨਰ ਜਿਹੜਾ ਪਾਣੀ ਹੈ, ਉਹ ਸਾਡੇ ਅੰਦਰ ਕੈਂਸਰ ਤੱਕ ਦੀਆਂ ਬਿਮਾ- ਜਿਹੜੀਆਂ ਭਿਆਨਕ ਬਿਮਾਰੀਆਂ ਹੈ, ਉਹਨਾਂ ਨੂੰ ਵੀ ਸਾਡੇ ਅੰਦਰ ਉਹਨਾਂ ਦੇ ਸੈੱਲਾਂ ਨੂੰ ਪਲਣ ਨਹੀਂ ਦਿੰਦਾ, ਕਿਉਂਕਿ ਸਾਡੇ ਸੈੱਲਾਂ ਨੂੰ ਐਕਟੀਵੇਟ ਕਰਦਾ ਰਹਿੰਦਾ, ਜਿਉਂਦੇ ਰੱਖਦਾ, ਉਹਨਾਂ ਨੂੰ ਤਾਜ਼ਾ ਦਿੰਦਾ, ਤਰੋ ਤਾਜ਼ਾ ਬਣਾਉਂਦਾ, ਉਹਨਾਂ ਨੂੰ ਜਿੰਨੇ ਵੀ ਪੌਸ਼ਟਿਕ ਤੱਤ ਪਾਣੀ 'ਚ ਹੋਣੇ ਚਾਹੀਦੇ ਉਹ ਸਾਰੇ ਪੈਦਾ ਕਰਦਾ ਤੇ ਉਹ ਸਾਡੇ ਸਰੀਰ ਨੂੰ ਐਲਕਲਾਈਨ ਕਰਦੇ, ਸਾਡੇ ਬਲੱਡ ਨੂੰ ਐਲਕਲਾਈਨ ਕਰਦੇ, ਸਾਡੀ ਕਿਡਨੀਆਂ, ਸਾਡੇ ਫੇਫੜੇ, ਲੀਵਰ ਹੈ ਜਿਹੜੇ ਬੜੇ ਗੁੱਡ ਰਹਿੰਦੇ। ਤੇ ਵੀਰ ਮੇਰੇ ਮੰਨੋ, ਆਪਣੇ ਪਾਣੀ ਨੂੰ ਖੁਦ ਚੈੱਕ ਕਰੋ ਤੇ ਉਹ ਪਾਣੀ ਅਗਰ ਤੁਹਾਡਾ ਜ਼ਹਿਰੀਲਾ ਹੈ ਤਾਂ ਉਹਨੂੰ ਛੱਡੋ ਤੇ ਐਸ ਫਿਲਟਰ ਦੇ ਵਿੱਚ ਪਾ ਕੇ ਉਸੇ ਪਾਣੀ ਨੂੰ ਅੰਮ੍ਰਿਤ ਬਣਾਓ ਤੇ ਪੀਓ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਇਹ ਕੀ ਚੀਜ਼ ਹੈ। ਪਤਾ ਕਰੋ ਵੀਰ ਮੇਰੇ, ਸੁਧਾਰੋ ਆਪਣੇ ਸਰੀਰ ਨੂੰ, ਆਪਣੇ ਸਰੀਰ ਨਾਲ ਪਿਆਰ ਕਰੋ, ਐਲਕਲਾਈਨ ਪਾਣੀ ਪੀਓ ਤੇ ਬਿਮਾਰੀਆਂ ਤੋਂ ਬਚੋ। ਜੈ ਹਿੰਦ।